ਖਲਿਆਰ ਕੇ ਉਹਨਾਂ ਦਾ ਝੰਡਾ ਲਾਹਿਆ।
ਹਾਂਜੀ।
ਝੰਡਾ ਲਾਹ ਕੇ ਉਹਨੂੰ ਪੈਰਾਂ ਹੇਠਾਂ ਰੋਲਿਆ। ਵੱਲਭ ਪਟੇਲ ਜੀ ਦਾ ਬੁੱਤ ਹੈ। ਸਭ ਤੋਂ ਵੱਡਾ ਅੱਤਵਾਦੀ ਉਹ ਸੀ ਜਿਹਨੇ ਸਾਡੀ ਸਿੱਖ ਕੌਮ ਨੂੰ ਜਰਾਇਮ ਪੇਸ਼ਾ ਕੌਮ ਕਿਹਾ। ਹੈਲੋ।
ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ।
ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਜੀ ਫੋਨ ਕਰਨ ਤੇ ਆਪਦੇ ਸਰੋਤਿਆਂ ਦੀ ਜਿਹੜੀ ਆਪਣੀ ਆਵਾਜ਼ ਸੁਣਦੀ ਹੈ ਜੀ, ਆਪ ਜੀ ਦਾ ਸਵਾਗਤ ਹੈ ਜੀ।
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ ਨਿਹੰਗ ਸਿੰਘ ਬਾਬਾ ਹਮੀਰ ਸਿੰਘ ਗੱਲਬਾਤ ਕਰਨ ਲੱਗੇ ਹੈਗੇ ਆ ਵੀ ਜਿਸ ਤਰ੍ਹਾਂ ਪਹਾੜਾਂ ਦੇ ਵਿੱਚ ਹਿਮਾਚਲ ਦੇ ਵਿੱਚ ਸਿੱਖ ਜਾਂਦੇ ਨੇ, ਸੈਰ ਸਪਾਟੇ ਨੂੰ ਵੀ ਜਾਂਦੇ ਨੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਨ ਵੀ ਜਾਂਦੇ ਨੇ, ਜਿਵੇਂ ਗੁਰਦੁਆਰਾ ਮਨੀਕਰਨ ਸਾਹਿਬ ਹੈਗਾ ਜਾਂ ਹੋਰ ਵੀ ਇਤਿਹਾਸਕ ਗੁਰਦੁਆਰੇ ਕਈ ਪਹਾੜਾਂ ਦੇ ਵਿੱਚ ਹਿਮਾਚਲ ਦੇ ਵਿੱਚ ਵੀ ਹੈਗੇ ਨੇ। ਸੋ ਜਿਹੜੇ ਪਿਛਲੇ ਸਮੇਂ ਦੇ ਵਿੱਚ ਹਿਮਾਚਲੀ ਲੋਕਾਂ ਨੇ ਇੱਕ ਤਾਂ ਸੰਗਤਾਂ ਤੇ ਜੋ ਉਹਨਾਂ ਦੇ ਨਾਲ ਲੜਾਈ ਝਗੜਾ ਵੀ ਕੀਤਾ ਹੈ ਤੇ ਦੂਜਾ ਜਿਹੜਾ ਸੰਤਾਂ ਦੀ ਫੋਟੋ ਦਾ ਅਪਮਾਨ ਵੀ ਕੀਤਾ, ਜਿਹੜਾ ਝੰਡਾ ਸੀਗਾ ਸੰਤਾਂ ਦਾ ਉਹਨੂੰ ਪੈਰਾਂ 'ਚ ਵੀ ਰੋਲਿਆ ਗਿਆ ਹੈਗਾ। ਸੋ ਬਾਬਾ ਹਮੀਰ ਸਿੰਘ ਜੀ, ਪਹਿਲਾ ਸਵਾਲ ਇਹੀ ਹੈਗਾ ਵੀ ਜਿਸ ਤਰ੍ਹਾਂ ਸੰਤਾਂ ਦੀ ਫੋਟੋ ਨੂੰ ਜਾਂ ਸੰਤਾਂ ਦੇ ਝੰਡੇ ਨੂੰ ਹਿਮਾਚਲੀ ਲੋਕਾਂ ਦੇ ਵੱਲੋਂ ਇਸ ਤਰ੍ਹਾਂ ਵੱਡਾ ਅਪਮਾਨ ਕੀਤਾ ਗਿਆ, ਕੀ ਕਾਰਨ, ਇਸ ਪਿੱਛੇ ਸਾਜ਼ਿਸ਼ ਕੀ ਹੈਗੀ ਹੈ?
ਇਹ ਸਰਦਾਰ ਨਿਸ਼ਾਨ ਸਿੰਘ ਜੀ, ਅੱਜ ਨਹੀਂ ਇਹ ਝੰਡੇ ਦੀ ਬੇਅਦਬੀ ਕੀਤੀ, ਇਹਨਾਂ ਨੂੰ 5-7 ਸਾਲ ਹੋ ਗਏ ਕਰਦਿਆਂ ਨੂੰ।
ਹਾਂਜੀ।
ਵੀ ਆਏ ਸਾਲ ਜਦੋਂ ਵੀ ਸੰਗਤ ਅਨੰਦਪੁਰ ਸਾਹਿਬ ਤੋਂ ਸਮਾਪਤੀ ਤੋਂ ਪਿੱਛੋਂ ਜਾਂਦੀ ਹੈ ਨਾ ਮਨੀਕਰਨ ਦਰਸ਼ਨ ਕਰਨ,
ਹਾਂਜੀ,
ਇਹ ਜਿਹੜੇ ਝੰਡੇ ਲੱਗੇ ਹੁੰਦੇ ਆ ਮੋਟਰਸਾਈਕਲਾਂ ਦੇ ਉੱਤੇ, ਜਿਹੜੀ ਸਾਡੀ ਖਾਲਸੇ ਦੀ ਮਰਯਾਦਾ ਹੈ, ਸਾਡੇ ਬੋਲ ਬਾਲੇ ਹੈ, ਇਹ ਇਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੁੰਦੇ।
ਹਾਂਜੀ।
ਵੀ ਉਹ ਤੁਰੇ ਜਾਂਦੇ ਆ, ਕਹਿੰਦੇ ਆ ਵੀ ਇਹ ਇਹਨਾਂ ਨੇ ਹੁੱਲੜਬਾਜ਼ੀ ਕਰਦੇ ਸੀ, ਇਹਨਾਂ ਨੇ ਸ਼ਰਾਬ ਪੀਤੀ ਸੀ, ਨਸ਼ੇ ਕੀਤੇ ਹੋਏ ਸੀ। ਪਹਿਲੀ ਗੱਲ, ਜੇਕਰ ਕੋਈ ਨਸ਼ਾ ਕੀਤਾ ਸੀ ਤੇ ਉਹਨਾਂ ਨੂੰ ਫੜ ਕੇ ਉਹਨਾਂ ਦਾ ਮੁਲਾਹਜ਼ਾ ਕਰਾਉਂਦੇ, ਉਹਨਾਂ ਦਾ ਸਬੂਤ ਸਾਨੂੰ ਵਿਖਾਉਂਦੇ ਵੀ ਇਹਨਾਂ ਨੇ ਆਹ ਸ਼ਰਾਬ ਪੀਤੀ ਹੋਈ ਹੈ।
ਹਾਂਜੀ।
ਵੀ ਇਹ ਅੱਜ ਦੀ ਗੱਲ ਨਹੀਂ, ਇਹਨਾਂ ਨੂੰ 4-5 ਸਾਲ ਹੋ ਗਏ। ਜਦੋਂ ਵੀ ਇਹ ਮਨੀਕਰਨ ਜਾਂਦੀ ਸੰਗਤ, ਜਿਹੜੇ ਬੱਚੇ ਹੁੰਦੇ ਆ, ਬੱਚਿਆਂ ਨੂੰ ਪਤਾ ਨਹੀਂ ਹੁੰਦਾਗਾ ਹਾਲਾਤਾਂ ਬਾਰੇ।
ਜੀ।
ਸਿਆਣਾ ਬੰਦਾ ਸਿਆਣਾ ਹੀ ਹੁੰਦਾ। ਜਿਹੜੀ ਮੰਡੀਰ ਹੁੰਦੀ ਹੈ ਵੀ ਇਹਨਾਂ ਨੂੰ ਇੱਕ ਤਾਂ ਇਹ ਹੁੰਦੀ ਵੀ ਮੋਟਰਸਾਈਕਲ ਭਜਾਉਣੀ, ਚੀਕਾਂ ਮਾਰਨੀਆਂ, ਬੁਲਟ ਦੇ ਜਿਵੇਂ ਪਟਾਕੇ ਮਰਾਉਣੇ।
ਹਾਂਜੀ।
ਇਹਨਾਂ ਨੌਜਵਾਨਾਂ ਨੂੰ ਵੀ ਚਾਹੀਦਾ ਹੈ ਵੀ ਜਦੋਂ ਤੁਸੀਂ ਕਿਸੇ ਵੀ ਸੂਬੇ ਦੇ ਵਿੱਚ ਜਾਂਦੇ ਆ, ਉਹ ਆਪਣੇ ਨਰਫਤ ਕਰਦੇ ਵੀ ਅਸੀਂ ਉਹੋ ਜਿਹਾ ਕੰਮ ਨਾ ਕਰੀਏ।
ਹਾਂਜੀ।
ਪਹਿਲੀ ਗੱਲ ਤਾਂ ਵੀ ਉਹ ਵੀਡੀਓ ਦੇ ਵਿੱਚ ਕੋਈ ਉਹ ਨਾਅਰੇ ਨਹੀਂ ਮਾਰਦੇ ਦਿਸ ਰਹੇ, ਕੋਈ ਹੁੱਲੜਬਾਜ਼ੀ ਨਹੀਂ ਕਰਦੇ ਦਿਸ ਰਹੇ।
ਹਾਂਜੀ।
ਉਹਨਾਂ ਨੂੰ ਖਿਲਾਰ ਕੇ ਉਹਨਾਂ ਦਾ ਝੰਡਾ ਲਾਹਿਆ।
ਹਾਂਜੀ।
ਝੰਡਾ ਲਾਹ ਕੇ ਉਹਨੂੰ ਪੈਰਾਂ ਹੇਠਾਂ ਰੋਲਿਆ।
ਜੀ।
ਇਹਦਾ ਮੈਂ ਤੁਹਾਨੂੰ ਮਿਸਾਲ ਤੌਰ ਤੇ ਦੱਸਦਾ ਵੀ ਉੱਥੇ ਆਪਣਾ ਹਿਮਾਚਲ 'ਚ ਸਿੱਖਾਂ ਦਾ ਇੱਕ ਹੋਟਲ ਸੀ।
ਜੀ।
ਅੱਜ ਤੋਂ 4 ਕੁ ਮਹੀਨੇ ਪਹਿਲਾਂ ਉੱਥੋਂ ਦੀ ਪੁਲਿਸ ਆਈ, ਉਹਨੂੰ ਕਹਿੰਦੇ ਵੀ ਤੂੰ ਹੋਟਲ ਬੰਦ ਕਰ ਦੇ।
ਪੰਜਾਬੀ ਦਾ ਹੋਟਲ ਸੀ?
ਹਾਂਜੀ, ਪੰਜਾਬ ਦਾ ਕੋਈ ਸਿੱਖ ਸੀ, ਉਹਨੇ ਹੋਟਲ ਖੋਲ੍ਹਿਆ ਸੀ। ਉੱਥੋਂ ਦਾ ਜਿਹੜੀ ਸੀ ਹਿੰਦੂ ਪੁਲਿਸ, ਉਹਨੂੰ ਕਹਿੰਦੇ ਵੀ ਇਹ ਸਿੱਖਾਂ ਦਾ ਹੋਟਲ ਆ, ਅਸੀਂ ਇੱਥੇ ਸਿੱਖਾਂ ਦੀ ਗੱਡੀ ਨਹੀਂ ਲੱਗਣ ਦੇਣੀ।
ਅੱਛਾ।
ਫਿਰ ਉਹਨੇ ਵੀਡੀਓ ਪਾਈ, ਸਿੱਖ ਇਕੱਠੇ ਹੋ ਕੇ ਗਏ, ਉਹਨਾਂ ਅਫਸਰ ਨੂੰ ਮਿਲਿਆ ਵੀ ਤੁਸੀਂ ਕਿਹੜੀ ਗੱਲੋਂ ਬੰਦ ਕਰਾਉਣੀ ਹੈ?
ਹੂੰ।
ਉਹ ਕਹਿੰਦੇ ਵੀ ਅਸੀਂ ਇੱਥੇ ਸਿੱਖਾਂ ਦਾ ਹੋਟਲ ਨਹੀਂ ਚਲਾਉਣ ਦੇਣਾ। ਇਹ ਤਾਂ ਅੱਜ ਝੰਡੇ ਦਾ ਬਹਾਨਾ ਇਹਨਾਂ ਨੇ ਬਣਾਇਆ ਹੈ ਵੀ ਜਿਹੜਾ ਹੋਟਲ ਸੀ, ਹੋਟਲ ਦੇ ਉੱਤੇ ਤਾਂ ਨਹੀਂ ਸੀ ਝੰਡੇ ਲੱਗੇ ਹੋਏ, ਵੀ ਜਿਹੜੀਆਂ ਗੱਡੀਆਂ ਕਿਰਾਇਆ ਵਾਹੁੰਦੀਆਂ ਗੱਡੀਆਂ ਉੱਥੇ ਆ ਕੇ ਖੜਦੇ ਸੀ, ਉਹਨਾਂ ਉੱਤੇ ਤਾਂ ਨਹੀਂ ਸੀ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ।
ਹੂੰ।
ਵੀ ਇਹ ਸਿੱਖਾਂ ਨੂੰ ਬਰਦਾਸ਼ਤ ਨਹੀਂ ਕਰਦੇ।
ਹੂੰ।
ਵੀ ਇਹਨਾਂ ਦਾ ਮੈਂ ਤੈਨੂੰ ਦੱਸਦਾ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ 14 ਜੰਗਾਂ ਹੋਈਆਂ,
ਹਾਂਜੀ।
ਵੀ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਨੇ ਪਹਿਲਾਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਇਹ 52 ਰਾਜੇ ਕੈਦ ਸੀਗੇ ਮੁਗਲਾਂ ਦੇ ਕੀਤੇ ਹੋਏ ਮੁਸਲਮਾਨਾਂ ਦੇ।
ਹਾਂਜੀ।
ਛੇਵੇਂ ਪਾਤਸ਼ਾਹ ਮਹਾਰਾਜ ਨੇ ਇਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਛਡਾ ਕੇ ਲਿਆਂਦਾ ਤੇ ਇਹ ਜਿਸ ਵੇਲੇ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਗਾਰਾ ਵੱਜਦਾ ਸੀ,
ਹੂੰ।
ਇਹ ਗੁਰੂ ਸਾਹਿਬ ਦਾ ਨਗਾਰਾ ਬਰਦਾਸ਼ਤ ਨਹੀਂ ਸੀ ਕਰਦੇ। ਉਸ ਵੇਲੇ ਵੀ ਇਹਨਾਂ ਦੀ ਸਿੰਘਾਂ ਦੇ ਨਾਲ ਲੜਾਈ ਹੁੰਦੀ ਸੀ।
ਹੂੰ।
ਉਦੋਂ ਪਿੱਛੋਂ ਮੈਂ ਤੈਨੂੰ ਸਬੂਤਾਂ ਦੇ ਆਧਾਰ ਤੇ ਦੱਸਦਾ ਵੀ ਜਦੋਂ ਕਿਸਾਨ ਮੋਰਚਾ ਲੱਗਿਆ ਦਿੱਲੀ,
ਹਾਂਜੀ।
ਸਿੱਖ ਕੌਮ ਦਾ ਹੀਰਾ ਦੀਪ ਸਿੱਧੂ,
ਜੀ।
ਉਹਨੇ ਜਦੋਂ ਕਿਲ੍ਹੇ ਦੇ ਉੱਤੇ ਝੰਡਾ ਚੜਾਇਆ ਨਾ, ਤੇ ਉੱਥੋਂ ਦੇ ਸਿਰ ਫਿਰੇ ਸੀ ਨਾ ਜਿਹੜੇ ਕੁਛ ਸ਼ਿਵ ਸੈਨਾ ਵਾਲੇ, ਜਿਹੜੇ ਇਹ ਸਿੱਖਾਂ ਦੇ ਦੁਸ਼ਮਣ ਆ, ਜਿਹੜੇ ਸਿੱਖਾਂ ਨੂੰ ਵੇਖ ਨਹੀਂ ਹੰਘਦੇ, ਉਸ ਵੇਲੇ ਵੀ ਝੰਡੇ ਇਹਨਾਂ ਨੇ ਇਕੱਠੇ ਕਰਕੇ ਤੇ ਝੰਡਿਆਂ ਦੇ ਉੱਤੇ ਪੈਰਾਂ ਨਾਲ ਲਤਾੜਿਆ ਪਹਿਲਾਂ, ਫਿਰ ਉਹਨਾਂ ਨੂੰ ਅੱਗ ਲਾਈ।
ਹਾਂਜੀ। ਜੀ।
ਇਹ ਤਾਂ ਇੱਕ ਬਹਾਨਾ ਹੈ।
ਜੀ।
ਅੱਛਾ, ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਉਹ ਤਾਂਗੜੀ ਆਉਂਦੇ ਆ, ਇੱਧਰੋਂ ਆਉਂਦੇ, ਬਿਹਾਰ ਨਹੀਂ ਆਉਂਦੇ ਆ, ਉਹ 3-3 4-4 ਮੀਲ ਸੜਕਾਂ ਬੰਦ ਕਰ ਦਿੰਦੇ ਆ
ਜੀ।
ਵੀ ਉਹ ਤਾਂਗੜੀ ਕਿਸੇ ਨੂੰ ਰਸਤਾ ਨਹੀਂ ਦਿੰਦੇ। ਉਹ ਕਈ ਵਾਰੀ ਸੰਗਤਾਂ ਦੇ ਗਲ ਪਏ ਆ। ਇਹ ਉਹਨਾਂ ਦੇ ਗਲ ਕਿਉਂ ਨਹੀਂ ਪੈਂਦੇ?
ਹੂੰ।
ਇਹ ਸਿੱਖਾਂ ਦੇ ਗਲ ਪੈਂਦੇ ਆ ਜਿਹੜੇ ਤਾਂਗੜੀ ਆਉਂਦੇ ਆ, ਚਾਹੇ ਸ਼ਿਵ ਸੈਨਾ ਵਾਲੇ ਆ। ਇਹ ਮੁਜ਼ਾਹਰੇ ਕਰਦੇ ਝੰਡੇ ਲੈ ਕੇ। ਕਿਸੇ ਸਿੱਖ ਨੇ ਕਿਹਾ ਵੀ ਅਸੀਂ ਸ਼ਿਵ ਸੈਨਾ ਵਾਲਿਆਂ ਦੇ ਝੰਡੇ ਵੀ ਅੱਗ ਲਾ ਕੇ ਸਾੜਾਂਗੇ?
ਹੂੰ।
ਇਹ ਜਦੋਂ ਦੀ ਮੋਦੀ ਸਰਕਾਰ ਆਈ ਹੈ ਨਾ, ਉਸ ਨਾਲ ਉਦੋਂ ਪਿੱਛੋਂ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਵੀ ਜਿਵੇਂ ਉਹ ਆਪਣਾ ਸੀਗੀ ਜੈ ਲਲਿਤਾ, ਉਹਦੇ ਨਾਲ ਡਿਪਟੀ ਕਮਿਸ਼ਨਰ ਆਪਣਾ ਬਾਡੀਗਾਰਡ ਸੀ।
ਜੀ।
ਮੱਲੋ ਮੱਲੀ ਉਹਨੂੰ ਕਹਿੰਦੇ ਸੀ ਤੂੰ ਅੱਤਵਾਦੀ ਹੈ। ਵੀ ਇੱਕ ਗੌਰਮੈਂਟ ਦੀ ਉਹ ਡਿਊਟੀ ਕਰ ਰਿਹਾ ਹੈ, ਮੁੱਖ ਮੰਤਰੀ ਦੇ ਨਾਲ ਉਹਦੀ ਡਿਊਟੀ ਲੱਗੀ ਹੋਈ ਹੈ, ਤੇ ਉਹਦੇ ਮੂੰਹ 'ਚ ਪਾਉਂਦੇ ਸੀ ਤੂੰ ਅੱਤਵਾਦੀ ਹੈ।
ਹੂੰ। ਹੂੰ।
ਉਸ ਤੋਂ ਪਿੱਛੋਂ ਯੂਪੀ ਦੇ ਵਿੱਚ ਲਖਨਊ ਦੇ ਵਿੱਚ ਇੱਕ SDM ਸੀਗਾ, SDM ਨੂੰ ਵੀ ਕਹਿੰਦੇ ਸੀ ਤੂੰ ਅੱਤਵਾਦੀ ਹੈ।
ਜੀ ਜੀ।
ਉਦੋਂ ਪਿੱਛੋਂ ਇੱਕ ਰੇਲਵੇ ਦੇ ਵਿੱਚ ਆਪਣਾ ਸਿੱਖ ਗਾਰਡ ਲੱਗਿਆ ਸੀ, ਉਹਨੇ ਜੋ ਟਿਕਟਾਂ ਮੰਗੀਆਂ ਤੇ ਤਿੰਨ ਜਣਿਆਂ ਨੇ ਉਹਦੇ ਗਲ ਪਏ, ਸਮਝਿਆ ਜੀ, ਵੀ ਉਹਦੇ ਨਾਲ ਉਹ ਬਦਤਮੀਜ਼ੀ ਇਹਨਾਂ ਨੇ ਕੀਤੀ ਜਿਹੜੀ ਨਹੀਂ ਸੀ ਵੇਖਣ ਯੋਗ ਇਹਦਾ ਇੱਕ ਨਾ ਬਹਾਨਾ ਹੈ ਵੀ ਇਹ ਭਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਹੈ।
ਜੀ। ਚਲੋ ਅਗਲੇ ਸਵਾਲ ਤੇ ਆਉਣੇ ਆ ਬਾਬਾ ਹਮੀਰ ਸਿੰਘ।
ਵੀ ਜਦੋਂ ਹਾਂਜੀ,
ਜਿਸ ਤਰ੍ਹਾਂ ਕੰਗਨਾ ਜਿਹੜੀ ਰਣੌਤ ਸੀਗੀ, MP ਬਣੀ ਸੀਗੀ ਹਿਮਾਚਲ ਦੀ ਨਵੀਂ ਨਵੀਂ, ਉਸ ਤੋਂ ਬਾਅਦ ਜਦੋਂ ਕਿਸਾਨੀ ਮੋਰਚਾ ਚੱਲਦਾ ਸੀਗਾ ਤਾਂ ਕਿਸਾਨੀ ਮੋਰਚੇ ਦੇ ਵਿੱਚ ਜਿਹੜੇ ਕਿਸਾਨ ਬੈਠੇ ਸੀਗੇ ਤੇ ਕੰਗਨਾ ਰਣੌਤ ਇਹ ਗੱਲ ਕਹਿੰਦੀ ਸੀ ਵੀ ਇਹ ਤਾਂ ਖਾਲਿਸਤਾਨੀ ਹੈਗੇ ਨੇ ਇਹ ਅੱਤਵਾਦੀ ਹੈਗੇ ਨੇ, ਇਹ ਤਾਂ ਦੇਸ਼ ਦੇ ਵਿਰੋਧੀ ਨੇ।
ਜੀ,
ਫਿਰ ਉਸਨੇ ਬਹੁਤ ਜ਼ਿਆਦਾ ਜ਼ਹਿਰ ਉਗਲਿਆ ਸੀਗਾ। ਹੁਣ ਜਿਹੜੀ ਦੂਜੀ ਗੱਲ, ਜਦੋਂ ਦੁਬਾਰਾ ਕੰਗਨਾ ਰਣੌਤ ਨੇ ਇਹ ਗੱਲ ਕਹੀ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤਾਂ ਇੱਕ ਦੇਸ਼ ਧਰੋਹੀ ਸੀਗੇ ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਦਾ, ਹਿੰਦੂਆਂ ਦਾ ਕਤਲ ਕੀਤਾ ਸੀਗਾ। ਕੰਗਨਾ ਰਣੌਤ ਨੇ ਵੀ ਇਹ ਗੱਲਾਂ ਕਹੀਆਂ ਸੀਗੀਆਂ ਬੜੀਆਂ ਜ਼ਹਿਰ ਉਗਲਦੀਆਂ।
ਦੇਖੋ ਜੀ, ਮੈਂ ਕੰਗਨਾ ਜਿਹੜੀ ਹੈਗੀ ਹੈ ਉਹ ਪਾਟੀ ਹੈ, ਹੇਠੋਂ ਉੱਤੋਂ ਲਾ ਕੇ ਪਾਟੀ ਆ, ਉਹਦਾ ਮੂੰਹ ਪਾਟਿਆ ਹੋਇਆ ਹੈ।
ਹਾਂਜੀ।
ਉਹ ਕਿਸਾਨ ਮੋਰਚੇ ਬਾਰੇ ਵੀ ਬਹੁਤ ਉਲਟ ਬੋਲਦੀ ਸੀ। ਫਿਰ ਜਦੋਂ ਹਿਮਾਚਲ ਦੇ ਵਿੱਚ ਵੀ ਉਹ ਸਿੱਖਾਂ ਬਾਰੇ ਬਹੁਤ ਉਹਨੇ ਜ਼ਹਿਰ ਉਗਲਿਆ ਸੀ ਵੀ ਕੰਗਨਾ ਰਣੌਤ ਜਿਹੜੀ ਉਹ ਇਹ ਦੱਸੇ ਵੀ ਜਿਹੜਾ ਅੱਤਵਾਦੀ ਹੁੰਦਾ, ਵੱਖਵਾਦੀ ਹੁੰਦਾ, ਉੱਤੇ ਮੁਕੱਦਮੇ ਦਰਜ ਹੁੰਦੇ ਵੀ ਸਾਰੇ ਹਿੰਦੁਸਤਾਨ ਦੇ ਵਿੱਚ।
ਹਾਂਜੀ। ਹਾਂਜੀ।
ਕਿਸੇ ਥਾਣੇ ਦੇ ਵਿੱਚ ਉਹਦੇ ਉੱਤੇ, ਬਾਬਾ ਜਰਨੈਲ ਸਿੰਘ ਦੇ ਉੱਤੇ ਇੱਕ ਵੀ FIR ਦਰਜ ਨਹੀਂ ਹੋਈਗੀ ਵੀ ਐਡਾ ਵੱਡਾ ਉਹ ਤੇ ਅੱਤਵਾਦ ਦਾ ਇਹ ਬਲੇਮ ਲਾਉਂਦੇ ਆ ਵੀ ਉਹ ਕਿਸੇ ਥਾਣੇ ਦੇ ਵਿੱਚ ਜੇ ਅੱਤਵਾਦੀ ਸੀ ਕਿ ਉਹ ਤੇ FIR ਦਰਜ ਹਿੰਦੁਸਤਾਨ ਨੇ ਕਿਉਂ ਨਹੀਂ ਕੀਤੀ?
ਜੀ। ਹੂੰ ਹੂੰ
ਫਿਰ ਵੱਡੇ ਵੱਡੇ ਜਿਹੜੇ ਇਹਨਾਂ ਦੇ BJP ਦੇ ਜਿਹੜੇ ਲੀਡਰ ਸੀ ਉਹ ਮੰਨਦੇ ਸੀ ਵੀ ਇਹ ਤਾਂ ਸੰਤ ਹੈ। ਰਾਜੀਵ ਗਾਂਧੀ ਜਦੋਂ ਚੰਡੀਗੜ੍ਹ ਆਇਆ, ਉਹਨੇ ਆਪ ਇਹ ਗੱਲ ਕਹੀ ਵੀ ਮੈਂ ਉਹਦੇ ਬਾਰੇ ਕੁਛ ਨਹੀਂ ਬੋਲਣਾ ਚਾਹੁੰਦਾ, ਉਹ ਤਾਂ ਸੰਤ ਹੈ।
ਜੀ। ਹੂੰ ਹੂੰ
ਵੀ ਇਹ ਕਿਹੜੇ ਮੂੰਹ ਦੇ ਨਾਲ ਸਭ ਤੋਂ ਵੱਡੇ ਅੱਤਵਾਦੀ ਜਿਹੜੇ ਹੈ ਨਾ, ਇਹ ਜਿਹੜਾ ਇਹਨਾਂ ਦਾ ਵੱਡਾ ਲੀਡਰ ਹੋਇਆ ਹੈ ਵੱਲਭ ਪਟੇਲ ਜੀ ਦਾ ਪੁੱਤਰ ਹੈ, ਸਭ ਤੋਂ ਵੱਡਾ ਅੱਤਵਾਦੀ ਉਹ ਸੀ ਜਿਹਨੇ ਸਾਡੀ ਸਿੱਖ ਕੌਮ ਨੂੰ ਜਰਾਏ ਪੇਸ਼ਾ ਕੌਮ ਕਿਹਾ।
ਹਾਂਜੀ। ਜੀ।
ਸਭ ਤੋਂ ਵੱਡਾ ਅੱਤਵਾਦੀ ਨਹਿਰੂ ਗਾਂਧੀ ਹੋਇਆ, ਜਿਹੜਾ ਸਾਡੀਆਂ ਕਹਿ ਕੇ ਤੇ ਮੰਗਾਂ ਮੁੱਕਰ ਗਿਆ ਜਦੋਂ ਦੇਸ਼ ਆਜ਼ਾਦ ਹੋਇਆ।
ਜੀ।
ਇਹ ਸਭ ਤੋਂ ਵੱਡੇ ਅੱਤਵਾਦੀ ਇਹ ਹੈ। ਇਹ ਇਹਨਾਂ ਕੋਲੇ ਹਰ ਇੱਕ ਗੱਲ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਵੀ ਜਿਹੜੇ ਅੱਤਵਾਦੀ ਹੁੰਦੇ ਉਹ ਅਸਲਾ ਰੱਖਦੇ ਆ।
ਚਲੋ। ਹੂੰ
ਪਾਵਨ ਕੁਮਾਰ ਪਟਿਆਲੇ ਦਾ 235 ਗ੍ਰਨੇਡ ਫੜੇ ਗਏ ਫੌਜ ਦੇ,
ਜੀ।
ਜੀ।
ਵੀ ਫੌਜ ਦੇ ਗ੍ਰਨੇਡ ਘਰੇ ਨਹੀਂ ਬਣਦੇ।
ਹੂੰ।
ਵੀ ਉਹ ਕਿੱਥੋਂ ਲਿਆਇਆ, ਕਾਹਦੇ ਅੱਕੇ ਲਿਆਇਆ, ਉਹ ਬਰੀ ਵੀ ਹੋ ਗਿਆ, ਉਹ ਹਿੰਦੁਸਤਾਨ ਦਾ ਪਵਨ ਕੁਮਾਰ ਪ੍ਰਧਾਨ ਵੀ ਬਣ ਗਿਆ।
ਜੀ।
ਜਿਹੜੇ ਅੱਤਵਾਦੀ ਹੈ ਉਹ ਤਾਂ ਇਹ ਖੁਦ ਆਪ ਹੈ, ਇਹ ਨਾ ਇਹਨਾਂ ਨੇ ਗੁਰੂਆਂ ਨੂੰ ਬਖਸ਼ਿਆ। ਇਹ ਮੌਕਾ ਪ੍ਰਸਤ ਲੋਕ ਉਹ ਹੈ ਜਦੋਂ ਇਹਨਾਂ ਦਾ ਧੋਤੀ ਤੇ ਟੋਪੀ ਤੇ ਧੀਆਂ ਭੈਣਾਂ ਨੂੰ ਫੜ ਕੇ ਲਿਜਾ ਕੇ ਕਾਬਲ ਕੰਧਾਰ ਲਿਜਾ ਕੇ ਵੇਚਦੇ ਸੀ ਟਕੇ ਟਕੇ ਚ।
ਹੂੰ। ਜੀ।
ਤੇ ਉਦੋਂ ਕਹਿੰਦੇ ਸੀ ਵੀ ਸਿੱਖ ਬਹਾਦਰ ਹੈ, ਵੀ ਸਿੱਖੋ 12 ਵੱਜ ਕੇ ਸਾਡੀਆਂ ਮੁਗਲ ਕੁੜੀਆਂ ਲੈ ਕੇ ਛੁਡਾ ਕੇ ਲਿਆਓ, ਤੇ ਰਾਤ ਦੇ 12 ਵਜੇ ਘੋੜਿਆਂ ਚੋਂ ਸਿੱਖ ਕੱਢ ਕੇ ਲਿਆਉਂਦੇ ਸੀ।
ਹੂੰ।
ਉਦੋਂ ਉਹ ਸੱਤਵਾਦੀ ਸੀ, ਸੂਰਮੇ ਸੀ, ਯੋਧੇ ਸੀ।
ਹੂੰ।
ਤੇ ਹੁਣ ਸਮਾਂ ਬਦਲ ਗਿਆ, ਹੁਣ ਮੁਸਲਮਾਨ ਵੀ ਅੱਤਵਾਦੀ ਤੇ ਜਿਹੜੇ ਸਿੱਖ ਹੈ ਉਹ ਵੀ ਅੱਤਵਾਦੀ।
ਅਗਲਾ ਸਵਾਲ ਬਾਬਾ ਜੀ। ਹੈਲੋ।
ਹਾਂਜੀ।
ਜਿਸ ਤਰ੍ਹਾਂ ਜਥੇਬੰਦੀਆਂ ਦੇ ਵੱਲੋਂ ਜਦੋਂ ਵੀ ਬੱਸਾਂ ਜਾਂ ਟਰੱਕ ਹਿਮਾਚਲ ਦੀਆਂ ਪੰਜਾਬ ਵਿੱਚ ਵੀ ਐਂਟਰ ਕਰ ਰਹੀਆਂ ਹੈਗੀਆਂ ਨੇ, ਤੇ ਜਥੇਬੰਦੀਆਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਉਹ ਬੱਸਾਂ ਮੋਟਰਾਂ ਤੇ ਸੰਤਾਂ ਦੀਆਂ ਫੋਟੋਆਂ ਚਿਪਕਾਈਆਂ ਜਾ ਰਹੀਆਂ ਨੇ, ਪੋਸਟਰ ਲਗਾਏ ਜਾ ਰਹੇ ਨੇ, ਤੁਹਾਨੂੰ ਕਿਵੇਂ ਲੱਗਦਾ ਇਹ?
ਮੈਂ ਜਿਹੜੇ ਮੁਤਾਬਕ ਇਹਦੇ ਨੌਜਵਾਨ ਇਹ ਕੰਮ ਕਰ ਰਹੇ ਆ, ਹਿਮਾਚਲ ਦੀਆਂ ਬੱਸਾਂ ਦੇ ਉੱਤੇ ਸੰਤਾਂ ਦੇ ਪੋਸਟਰ ਲਾਉਂਦੇ ਆ, ਇਹ ਬਿਲਕੁਲ ਗਲਤ ਲਾ ਰਹੇ ਆ।
ਹਾਂਜੀ।
ਵੀ ਜਦੋਂ ਪੰਜਾਬ ਦੇ ਵਿੱਚ ਤਾਂ ਚਲੋ ਉਹ ਡਰਦੇ ਸੰਤਾਂ ਦੇ ਪੋਸਟਰ ਵੀ ਨਾ ਪਾੜਨਗੇ ਨਾ ਲਾਉਣਗੇ, ਉਹੀ ਬੱਸਾਂ ਜਦੋਂ ਹਿਮਾਚਲ 'ਚ ਗਈਆਂ ਤੇ ਉੱਥੇ ਜਾ ਕੇ ਖੜੀਆਂ
ਹਾਂ। ਜੀ।
ਤੇ ਫਿਰ ਉੱਥੇ ਪੋਸਟਰ ਪਾੜ ਤੇ ਫਿਰ ਅਸੀਂ ਇਹੀ ਗੱਲ ਕਵਾਂਗੇ ਨਾ ਵੀ ਹਿਮਾਚਲ ਵਾਲਿਆਂ ਨੇ ਸਾਡੇ ਪੋਸਟਰ ਪਾੜੇ ਆ।
ਹੂੰ।
ਕੋਈ ਵੀ ਚੀਜ਼ ਜਿਹੜੇ ਆਪਾਂ ਲਾਉਣੇ ਆ ਨਾ, ਤੇ ਉਹਦੀ ਆਪਣੀ ਜ਼ਿੰਮੇਵਾਰੀ ਵੀ ਹੁੰਦੀ ਵੀ ਮੈਂ ਇਹ ਲਾਈ ਹੈ ਤੇ ਤੂੰ ਲਾਹ ਕੇ ਵਿਖਾ।
ਹੂੰ।
ਵੀ ਪੰਜਾਬ ਗੱਡੀਆਂ ਆਉਂਦੀਆਂ ਤੁਰੀਆਂ ਆਉਂਦੀਆਂ ਤੇ ਅਸੀਂ ਫੋਟੋ ਟਰੱਕਾਂ ਤੇ ਲਾਈ ਜਾਂਦੇ ਆ, ਗੱਡੀਆਂ ਤੇ ਲਾਈ ਜਾਂਦੇ ਆ, ਤੇ ਉੱਥੇ ਉਹ ਲਾਹ ਕੇ ਪਾੜ ਪਾੜ ਕੇ ਪੈਰਾਂ 'ਚ ਸਿੱਟਣਗੇ।
ਜੀ।
ਇਹ ਕਿੱਧਰ ਦੀ ਅਕਲ ਹੈ?
ਜੀ। ਜੀ।
ਇਹ ਕੰਮ ਗਲਤ ਕਰ ਰਹੇ ਹੈ ਵੀ ਇਹਨਾਂ ਦੇ ਨਾਲ ਉੱਥੋਂ ਦੇ ਡੀਸੀ ਨਾਲ, ਐਸਪੀ ਨਾਲ, ਮੁੱਖ ਮੰਤਰੀ ਨਾਲ ਗੱਲ ਕਰਨੀ ਚਾਹੀਦੀ ਹੈ ਵੀ ਬਗੈਰ ਗੱਲ ਤੋਂ ਇਹ ਸਾਡੇ ਨੌਜਵਾਨਾਂ ਨੂੰ ਇਹ ਖਰਾਬ ਕਰਦੇ ਹੈ।
ਜੀ। ਸੋ ਬਾਬਾ ਹਮੀਰ ਸਿੰਘ ਜੀ, ਅਖੀਰਲਾ ਸਵਾਲ, ਜਿਸ ਤਰ੍ਹਾਂ ਕੱਲ੍ਹ ਨੂੰ ਸਿੱਖ ਜਥੇਬੰਦੀਆਂ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰਨ ਜਾ ਰਹੀਆਂ ਨੇ, ਵੱਡਾ ਭਾਰੀ ਰੋਸ ਪ੍ਰਦਰਸ਼ਨ ਕਰਨ ਜਾ ਰਹੀਆਂ ਹੈਗੀਆਂ ਨੇ, ਉਸ ਤੇ ਕੀ ਕਹੋਗੇ?
ਦੇਖੋ ਜੀ, ਇੱਥੇ ਹੁਣ ਤੁਸੀਂ ਸੜਕਾਂ ਬੰਦ ਕਰ ਦਿਓ, ਸ਼ਹਿਰ ਬੰਦ ਕਰ ਦਿਓ, ਵੀ ਆਪਦੀ ਪਰਜਾ ਨੂੰ ਆਪ ਹੀ ਖਰਾਬ ਕਰਨਾ ਇਹ ਕੋਈ ਅਕਲ ਨਹੀਂ।
ਹੂੰ। ਜੀ।
ਰੌਲਾ ਸਾਡਾ ਹਿਮਾਚਲ ਦੇ ਨਾਲ ਹੈ। ਤੁਸੀਂ ਗੱਡੀਆਂ ਹਿਮਾਚਲ ਦੀਆਂ ਗੱਡੀਆਂ ਰੋਕੋ, ਤੁਸੀਂ ਟਰੱਕ ਰੋਕੋ ਹਿਮਾਚਲ ਦੇ, ਤੁਸੀਂ ਰੇਲਾਂ ਰੋਕੋ ਜਿਹੜੀਆਂ ਹਿਮਾਚਲ ਚੋਂ ਆਉਂਦੀਆਂ, ਫਿਰ ਤਾਂ ਉੱਥੋਂ ਦੀ ਸਰਕਾਰ ਦੇ ਉੱਤੇ ਕੋਈ ਅਸਰ ਪਊਗਾ।
ਜੀ। ਜੀ। ਹਾਂਜੀ। ਜੀ।
ਜੇਕਰ ਅਸੀਂ ਪੰਜਾਬ ਦੇ ਲੋਕਾਂ ਦੀਆਂ ਗੱਡੀਆਂ ਬੰਦ ਕਰਨੀਆਂ ਹੈ, ਦੁਕਾਨਾਂ ਬੰਦ ਕਰਨੀਆਂ, ਤੇ ਇਹਦਾ ਤਾਂ ਕੋਈ ਅਸਰ ਨਹੀਂ। ਹਿਮਾਚਲ ਵਾਲੇ ਤਾਂ ਇਹ ਗੱਲ ਕਹਿਣਗੇ।
ਵੀ ਚੰਗਾ ਹੋ ਗਿਆ ਵੀ ਪੋਸਟਰ ਅਸੀਂ ਪਾੜੇ ਆ ਤੇ ਇਹ ਇੱਕ ਕਰੀ ਪੰਜਾਬ ਬੰਦ ਜਾਂਦੇ ਆ।
ਬਾਬਾ ਹਮੀਰ ਸਿੰਘ ਜੀ, ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਵਾਰ-ਵਾਰ ਕਿਉਂ ਦਵਾਇਆ ਜਾਂਦਾ ਹੈ, ਇਸ ਤੇ ਕੀ ਕਹੋਗੇ?
ਇਹ ਸਾਡੀ ਫੁੱਟ ਦਾ ਸ਼ਿਕਾਰ ਹਾਂ ਅਸੀਂ। ਜੇਕਰ ਸਾਡੀ ਫੁੱਟ ਨਾ ਹੋਵੇ ਤੇ ਕਿਹਦੀ ਜੁਰਤ ਪੈਂਦੀ ਹੈ ਦੂਜਾ ਵੀ ਸਿੱਖ ਨਹੀਂ ਕੋਈ ਉਂਗਲ ਵੀ ਕਰ ਜੇ।
ਜੀ। ਜੀ।
ਉਹਨਾਂ ਨੂੰ ਪਤਾ ਸਾਡੀ ਫੁੱਟ ਦਾ ਅਸੀਂ ਸ਼ਿਕਾਰ।
ਹਾਂਜੀ।
ਅੱਜ ਵੀ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਵੇ ਵੀ ਜਿੰਨੇ nihang singh ਸਾਰੇ ਉਧਰ ਨੂੰ ਘੋੜਿਆਂ ਦੇ ਮੂੰਹ ਕਰਨ।
ਹਾਂਜੀ।
ਸੰਤ ਸਮਾਜ ਹੈ, ਟਕਸਾਲ ਹੈ, ਵੀ ਲੜਾਈ ਤਾਂ ਸਾਡੀ ਹਿਮਾਚਲ ਦੇ ਨਾਲ ਹੈ
ਹਾਂਜੀ। ਹੂੰ। ਜੀ।
ਤੇ ਅਸੀਂ ਇੱਥੇ ਬੰਦ ਕਰਾਂਗੇ, ਸੜਕਾਂ ਬੰਦ ਕਰਾਂਗੇ, ਕਿਸੇ ਨੂੰ ਖਰਾਬ ਕਰਾਂਗੇ, ਤੇ ਇਹ ਤਾਂ ਸਾਡੇ ਆਪਦੇ ਆ।
ਜੀ।
ਇੱਕ ਵਾਰੀ ਕੀ ਹੋਇਆ ਸੀ, ਇਸੇ ਤਰ੍ਹਾਂ ਹੀ ਉਦੋਂ ਰੌਲਾ ਪਿਆ ਸੀ, ਉਦੋਂ ਜਿਹੜਾ ਗੋਪਾਲਾ ਹੈ ਨਾ ਫੈਡਰੇਸ਼ਨ ਦਾ ਪ੍ਰਧਾਨ, ਉਸ ਵੇਲੇ ਵੀ ਇਹੀ ਰੌਲਾ ਪਿਆ ਸੀ ਕਿ ਉਹ ਨੌਜਵਾਨ ਨੇ ਸਾਰੀਆਂ ਹਿਮਾਚਲ ਦੀਆਂ ਬੱਸਾਂ ਘੇਰ ਲਈਆਂ ਸੀਗੀਆਂ।
ਹਾਂਜੀ। ਅੱਛਾ ਜੀ।
ਉਹਨੇ ਥਾਂ ਥਾਂ ਘੇਰ ਕੇ ਤੇ ਬੱਸਾਂ ਜਾਮ ਕਰਤੀਆਂ ਸੀ, ਆਣਾ ਸੀ ਵੀ ਤੋਰ ਕੇ ਵਿਖਾਓ ਵੀ ਅਸੀਂ ਨਹੀਂ ਤੁਰਨ ਦੇਣੀਆਂ।
ਹੂੰ।
ਤੇ ਉਹ ਮੁਕੱਦਮੇ ਵਾਪਸ ਹੋਏ ਸੀ, ਸਾਰੇ ਸਿੰਘ ਬਰੀ ਹੋਏ ਸੀ।
ਜੀ।
ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਪਰ ਦੀ ਗੱਲ ਹੈ, ਪਰ ਕੈਂਟਰ ਤੇ ਆਪਣੇ ਨੌਜਵਾਨ ਉੱਥੇ ਯਾਤਰਾ ਗਏ ਸੀ।
ਜੀ।
ਉਹ ਕੈਂਟਰ ਨਾਲ ਸਬੇਸ਼ੀ ਕਿਸੇ ਦੇ ਨਾਲ ਲੱਗ ਗਿਆ ਮਾੜਾ ਮੋਟਰ, ਜਿਹਦੇ ਨਾਲ ਲੱਗਿਆ ਸੀ ਉਹਦਾ ਬਾਬਾ ਜੀ ਕੋਈ ਗੱਲ ਨਹੀਂ ਵੀ ਮੈਂ ਹਰਿਮੰਦਰ ਸਾਹਿਬ ਜਾਂਦਾ ਹੈ, ਸਿੱਖ ਸਾਡੀ ਸੇਵਾ ਕਰਦੇ ਆ, ਜੇਕਰ ਮਾੜਾ ਮੋਟ ਕੈਂਟਰ ਲੱਗ ਗਿਆ ਤੇ ਮੈਨੂੰ ਕੋਈ ਹੱਕ ਨਹੀਂ, ਮੇਰਾ ਕੋਈ ਰੋਸ ਨਹੀਂ।
ਮਨੀਕਰਨ ਗਏ ਸੀ। ਜੀ।
ਉੱਥੋਂ ਦੇ ਜਿਹੜੇ ਗੁੰਡੇ ਸੀ ਹੋਟਲ ਵਾਲੇ, ਫੋਨ ਤੇ ਇਕੱਠੇ ਕਰਕੇ ਮੁੰਡੇ ਉਹਨਾਂ ਨੇ ਤੇ ਮੱਲੋ ਮੱਲੀ ਉਹਨਾਂ ਨੂੰ ਬੱਬਰ ਖਾਲਸਾ ਬਣਾਇਆ ਵੀ ਇਹ ਬੱਬਰ ਖਾਲਸੇ ਦੇ ਸਿੰਘ ਹੈ, ਤੇ ਉਹਨਾਂ ਦੇ ਉੱਤੇ ਮੁਕੱਦਮੇ ਦਰਜ ਕਰਾਤੇ ਸੀਗੇ ਉੱਥੋਂ ਹਿਮਾਚਲ ਵਾਲਿਆਂ ਨੇ।
ਜੀ। ਜੀ।
ਇਹ ਕੋਈ ਅੱਜ ਦੀ ਨਹੀਂ, ਸਿੱਖਾਂ ਦੇ ਨਾਲ ਤੇ ਬਦਤਮੀਜ਼ੀ ਹੋ ਰਹੀ ਹੈ, ਬਹੁਤ ਚਿਰ ਦੀ ਬਦਤਮੀਜ਼ੀ ਤੇ ਸਿੱਖਾਂ ਨਾਲ ਹੋ ਰਹੀ ਹੈ।
ਜੀ।
ਹਾਂਜੀ,
ਸੋ ਬਾਬਾ ਹਮੀਰ ਸਿੰਘ ਜੀ, ਜਾਣਕਾਰੀ ਦੇਣ ਵਾਸਤੇ ਜਿਸ ਤਰ੍ਹਾਂ ਤੁਸੀਂ ਮੁੱਦੇ ਦੀ ਗੱਲਬਾਤ ਕੀਤੀ ਹੈ ਵੀ ਪੰਜਾਬ ਦੇ ਵਿੱਚੋਂ ਜਿਹੜੇ ਪੰਜਾਬੀ ਲੋਕ ਨੌਜਵਾਨ ਜਾਂਦੇ ਨੇ ਹਿਮਾਚਲ ਦੇ ਵਿੱਚ ਟੂਰਿਸਟ ਤੇ ਜਾਂਦੇ ਨੇ ਜਾਂ ਦਰਸ਼ਨਾਂ ਨੂੰ ਜਾਂਦੇ ਨੇ ਗੁਰਦੁਆਰਾ ਸਾਹਿਬ ਤੇ, ਉਹਨਾਂ ਦੇ ਨਾਲ ਬਹੁਤ ਘਟੀਆ ਵਤੀਰਾ ਹਿਮਾਚਲ ਦੇ ਲੋਕ ਕਰਦੇ ਹੈਗੇ ਨੇ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਕਰੋ ਤਾਂ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਬਾਬਾ ਹਮੀਰ ਸਿੰਘ ਜੀ, ਧੰਨਵਾਦ ਆਪ ਜੀ ਦਾ।
ਆਪ ਜੀ ਦਾ ਜੀ ਫੋਨ ਕਰਨ ਤੇ ਆਪਣੇ ਸਰੋਤੇ ਜਿਹੜੇ ਇਹ ਵੀਡੀਓ ਨੂੰ ਸੁਣ ਰਹੇ ਹੈ, ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।